Amritsar today ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦਰਬਾਰ ਦਾਤਾ ਗਰੀਬ ਨਿਵਾਜ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਵੱਲੋਂ ਗੁਰਬਖਸ਼ ਨਗਰ, ਨਵਾਂਕੋਟ, ਅੰਮ੍ਰਿਤਸਰ ਵਿਖੇ ਇਸ ਸਾਲ ਵੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਕਰਵਾਇਆ ਗਿਆ। ਸਾਈਂ ਸ਼ਾਨ ਸ਼ਾਹ ਜੀ ਦਰਬਾਰ ਹਜ਼ਰਤ ਸ਼ੇਰੇ ਖੁਦਾ ਬਾਬਾ ਸੂਰਾਪੁਰਾ ਜੀ, ਨਕੋਦਰ ਤੋਂ, ਬਾਬਾ ਆਸ਼ੂ ਸ਼ਾਹ ਜੀ ਦਰਬਾਰ ਸਖੀ ਸਰਵਰ ਸੁਲਤਾਨ ਪੀਰ ਲੱਖ ਦਾਤਾ ਜੀ, ਅੰਮ੍ਰਿਤਸਰ ਤੋਂ ਉਚੇਚੇ ਤੌਰ ਤੇ ਪਹੁੰਚੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਦਰਬਾਰ ਦੇ ਵਿੱਚ ਮੱਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਤਾ। ਮਹਿਫਿਲ ਸ਼ਾਮ ਦੇ ਦੌਰਾਨ ਮਸ਼ਹੂਰ ਕਵਾਲ ਅਸ਼ਰਫ ਸਾਬਰੀ ਤੋਂ ਬਾਅਦ ਖਾਸ ਖਿੱਚ ਦਾ ਕੇਂਦਰ ਬਣੇ ਬਾਲੀਵੁੱਡ ਗਾਇਕ Kamal khan ਨੇ ਇਸ ਮੇਲੇ ਵਿੱਚ ਆਪਣੀ ਹਾਜ਼ਰੀ ਲਾਈ ਤੇ ਅਜੇ ਬਾਬਾ ਜੀ ਦਾ ਗੁਣਗਾਨ ਕੀਤਾ। Amritsar today ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਬਾਬਾ ਜੀ ਨੂੰ ਪਿਆਰ ਕਿਹੜੇ ਕਿਹੜੇ ਕਰਦੇ ਹਨ? ਹੱਥ ਉੱਪਰ ਜ਼ਰਾ। ਪਟਾਣੀ ਸਾਹਿਬ। ਮੈਂ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ।
ਓ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ। ਓ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ। ਓ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ। ਓ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ। ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ।
ਓ ਨੱਚੀ ਬਾਬਾ ਨੱਚੀ।
ਓ ਮੈਂ ਨੱਚੀ ਦਾਤਾ ਨੱਚੀ।
ਨੱਚੀ ਬਾਬਾ ਨੱਚੀ।
ਮੈਂ ਨੱਚੀ ਦਾਤਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ।
ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ। ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ। ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ। ਓ ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ। ਨੱਚੀ ਬਾਬਾ ਨੱਚੀ ਪੀਰਾਂ ਵੇ ਤੇਰਾ ਨਾਮ ਲੈ ਕੇ। ਓ ਨੱਚੀ ਬਾਬਾ ਨੱਚੀ ਪੀਰਾਂ ਵੇ
ਤੇਰਾ ਨਾਂ ਲੈ ਕੇ, ਪੀਰਾਂ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ। ਆ ਜਿਹੜੇ ਮੇਰੇ ਭਰਾ ਮੂਹਰੇ ਖੜੇ ਨੇ, ਬਾਬਾ ਜੀ ਤੋਂ ਥੋੜਾ ਥੋੜਾ ਸਾਈਡ ਤੇ ਆ ਜਾਓ। ਹਾਂਜੀ, ये क्या, कौन सा रैप कर रहे हो आप? यो ਤੁਹਾਨੂੰ ਸਹੁੰ ਲੱਗੇ ਦਾਤਾ ਖਵਾਜਾ ਸਾਹਿਬ ਦੀ ਸਹੁੰ ਲੱਗੇ, ਜਿਹੜੇ ਖਵਾਜਾ ਸਾਹਿਬ ਨੂੰ ਪਿਆਰ ਕਰਦੇ ਆ, ਇੱਕ ਵਾਰੀ ਆਪਣੀ ਆਪਣੀ ਜਗ੍ਹਾ ਬਹਿ ਜਾਓ, ਨਹੀਂ ਤੁਹਾਨੂੰ ਸਨੀ ਨੇ ਲੈ ਜਾਣਾ ਨਾਲ। ਕੋਜੀ ਕਮਲੀ ਨੂੰ ਰੰਗ ਚੜਾ
ਕੋਜੀ ਕਮਲੀ ਨੂੰ
ਮੈਨੂੰ ਮੰਗਣਾ ਪਿਆ ਨਾ ਦਰ ਦਰ ਤੋਂ, ਉਹ ਮੰਗਣਾ ਪਿਆ ਨਾ ਦਰ ਦਰ ਤੋਂ, ਇਸ ਖੈਰ ਸਾਈਂ ਨੇ ਪਾ ਛੱਡਿਆ। ਮੈਂ ਨੱਚੀ ਦਾਤਾ ਨੱਚੀ, ਪੀਰਾ ਵੇ ਤੇਰਾ ਨਾਂ ਲੈ। ਹੋ ਬੜਾ ਚਿਰ ਹੋਇਆ ਤੈਨੂੰ। ਜਿਉਂਦੇ ਰਹੋ, ਜਿਉਂਦੇ ਰਹੋ। ਹਾਂ, ਇੱਕ ਤਾੜੀ ਖੁੱਲ ਕੇ ਆਪਣੇ ਮਾਪਿਆਂ ਲਈ ਵਜਾਓ। ਜਿਹੜੇ ਤਾੜੀ ਨਹੀਂ ਵਜਾਉਂਦੇ, ਮਾਪਿਆਂ ਨੂੰ ਪਿਆਰ ਨਹੀਂ ਕਰਦੇ। ਮੈਂ ਟ੍ਰੈਫਿਕ ਪੁਲਿਸ ਚ ਆਂ। ਤੂੰ ਉੱਠ ਖੜਾ ਹੋ, ਆ ਜਾ। ਲੱਗਣੇ ਨਹੀਂ, ਸਾਲ ਬਾਅਦ ਦੇਖਣਾ ਹੁੰਦਾ, ਲੈਣ ਵਣਜਾਰੇ ਨੂੰ ਜਾਣਦੇ। ਵੀਰੇ ਜੇ ਬਹਿ ਸਕਦੇ ਹੋ, ਜੇ ਬਹਿ ਸਕਦੇ ਹੋ ਤਾਂ ਬਹਿ ਜਾਓ, ਬੜੀ ਮਿਹਰਬਾਨੀ ਹੋਊ, ਰੱਬ ਦਾ ਵਾਸਤਾ, ਬਹਿ ਜਾਓ ਥੱਲੇ। ਮੈਂ ਇਹਨਾਂ ਦਾ ਫੈਨ ਆ ਜੀ, ਇੰਨਾ ਪਿਆਰ ਕਰਦੇ ਨੇ, ਇੰਨੀ ਦੂਰੋਂ ਚੱਲ ਚੱਲ ਕੇ ਆਏ ਨੇ। ਇੱਕ ਤਾੜੀ ਆਪਣੇ ਲਈ ਵਜਾ ਦਿਓ। ਮੈਂ ਗੱਲ ਕਰਨ ਲੱਗਿਆ ਸੀ ਜਿਨ੍ਹਾਂ ਦੇ ਮਾਪੇ ਕੋਲ ਨੇ, ਉਹ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ। ਇੱਕ ਤਾੜੀ ਆਪਣੇ ਮਾਪਿਆਂ ਲਈ ਵਜਾ ਦਿਓ। ਹਾਂ ਹਾਂ ਹਾਂ, ਉਹ ਜੀ ਦਾ ਦੇਖੋ ਜੀ, ਅੱਜ ਦੇ ਟਾਈਮ 'ਚ ਕਿਸੇ ਕੋਲ 5 ਮਿੰਟ ਨਹੀਂ ਕਿਸੇ ਲਈ। ਤੁਹਾਨੂੰ ਕੋਈ ਪਿਆਰ ਕਰਦਾ ਹੈ, ਤੁਹਾਡੀ ਤਸਵੀਰ ਕੋਈ ਬਣਾ ਕੇ ਲੈ ਕੇ ਆਉਂਦਾ ਹੈ, ਤੁਹਾਡੇ ਸ਼ੋਅ ਤੇ ਕੋਈ ਦੇਖਣ ਆਉਂਦਾ, ਮਿਲਣ ਆਉਂਦਾ ਹੈ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਇੱਕ ਤਾੜੀ ਆਪਣੇ ਲਈ ਵਜਾ ਦਿਓ ਜਿੰਨੇ ਖੜੇ ਬੈਠੇ ਹੋ। ਮਿਹਰਬਾਨੀ, ਲਵ you.
ਹੋ ਕਿਹੜਾ ਤਾਰਾ ਤੈਨੂੰ। ਤਾੜੀ ਖੁੱਲ੍ਹ ਕੇ ਵਜਾਓ ਆਪਣੇ ਮਾਪਿਆਂ ਲਈ, ਉਹਨਾਂ ਦੀ ਸੇਵਾ ਕਰਿਆ ਕਰੋ। ਤੁਹਾਡੇ ਮਾਪਿਆਂ ਨੂੰ ਤੁਹਾਡੇ ਪੈਸਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਤੁਹਾਡੀ ਸ਼ੋਹਰਤ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤੁਹਾਡੇ ਲਈ ਦੁਆਵਾਂ ਕਰਦੇ ਨੇ। ਸ਼ਾਮੀ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਲਿਆ ਕਰੋ ਬਸ, ਉਹ ਇੰਨੇ ਚ ਖੁਸ਼ ਨੇ। ਤਾੜੀ ਖੁੱਲ੍ਹ ਕੇ ਵਜਾਓ ਉਹਨਾਂ ਲਈ। ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਕਹਿੰਦਾ ਸਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਬਾਬਾ ਜੀ, ਤੁਹਾਡੇ ਨਾਲ ਯਾਰੀ ਹੈ, ਤੁਹਾਡੇ ਨਾਲ ਪਿਆਰ ਹੈ। ਕਿੰਨਾ ਕਿੰਨਾ ਦਾ ਕੰਮ ਚੱਲਦਾ ਰੱਬ ਦਾ ਨਾਮ ਲੈ ਕੇ? ਇੱਕ ਤਾੜੀ ਵਜਾਓ ਇਹਨਾਂ ਭਰਾਵਾਂ ਲਈ ਜਿਨ੍ਹਾਂ ਨੇ ਮੇਲਾ ਕਰਵਾਇਆ। ਨਾ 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 ਨਾ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਜਿਹਨੇ ਜਿਹਨੇ ਆਪਣੇ ਤੇਰੇ ਪਿਆਰ ਵਾਲਾ ਨਸ਼ਾ ਕਦੇ ਮੁੱਕਦਾ ਹੀ ਨਹੀਂ, ਤੇਰੇ ਪਿਆਰ ਦਾ ਲਗਾਇਆ ਬੂਟਾ ਸੁੱਕਦਾ ਹੀ ਨਹੀਂ। ਜਿਹੜੇ ਦਾਤਾ ਜੀ ਨੂੰ ਪਿਆਰ ਕਰਦੇ, ਹੱਥ ਉੱਪਰ, ਮੇਰੇ ਨਾਲ ਕਹਿਣਾ ਵੀ ਹੈ ਤੇ ਗਾਉਣਾ ਵੀ ਹੈ। ਹੱਥ ਉੱਪਰ ਤਾੜੀ ਨਾਲ। ਅਰਸ਼ਾਂ ਦੇ ਤਾਰਿਆਂ। ਦੀਵਾਨਾ ਮੈਨੂੰ ਇੱਕ ਹੀ ਨਜ਼ਰ ਆਇਆ, ਬਾਕੀ ਨਹੀਂ ਗਾ ਰਹੇ। ਕੀ ਗੱਲ ਬਈ, ਆਪਣੇ ਰੱਬ ਨੂੰ ਪਿਆਰ ਨਹੀਂ ਕਰਦੇ? ਹੱਥ ਉੱਪਰ, ਇੱਕ ਲਾਈਨ ਗਾ ਕੇ। ਅਰਸ਼ਾਂ ਦੇ ਤਾਰਿਆਂ ਐਰੇ ਗੈਰੇ ਸਮਝੀ ਨਾ, ਐਰੇ ਗੈਰੇ ਸਮਝੀ ਨਾ, ਸੋਹਣੇ ਯਾਰ ਦੇ ਦੀਵਾਨੇ ਆ, ਸੋਹਣੇ ਯਾਰ ਦੇ ਦੀਵਾਨੇ ਆ। ਖਵਾਜਾ ਪੀਰ ਤੇਰੇ ਨੱਚਦੇ ਮਲੰਗ ਦੇਖ ਲੈ,
ਤੇਰੇ ਨੱਚਦੇ ਮਲੰਗ ਵੇਖ ਲੈ।
ਖਵਾਜਾ ਪੀਰ ਤੇਰੇ ਨੱਚਦੇ
ਮਲੰਗ ਵੇਖ ਲੈ।
ਸ਼ਾਨ ਸ਼ਾਹ ਤੇਰੇ ਨੱਚਦੇ ਸ਼ਾਨ ਸ਼ਾਹ ਤੇਰੇ ਨੱਚਦੇ ਸੁਰਾ ਪੁਰਾ ਤੇਰੇ ਨੱਚਦੇ ਸ਼ਾਨ ਸ਼ਾਹ ਤੇਰੇ ਨੱਚਦੇ ਸੁਰਾ ਪੁਰਾ ਤੇਰੇ ਨੱਚਦੇ ਸ਼ਾਨ ਸ਼ਾਹ ਤੇਰੇ ਨੱਚਦੇ ਸੁਰਾ ਪੁਰਾ ਤੇਰੇ ਨੱਚਦੇ ਸ਼ਾਨ ਸ਼ਾਹ ਤੇਰੇ।
ਮਲੰਗ ਵੇਖ ਲੈ। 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 ਮਲੰਗ ਵੇਖ ਲੈ।